ਗੱਠਜੋੜ ਨਾਲ ਸਰਕਾਰ ਬਣੇਗੀ ਜਾਂ ਇਕੱਲੇ ਸਰਕਾਰ ਬਣ ਸਕਦੀ ਹੈ?
ਨਹੀਂ, ਪਾਰਟੀ ਦੀ ਸੋਚ ਤੇ ਹੈ ਵੀ ਇਕੱਲਿਆਂ ਆਪਾਂ ਕੋਸ਼ਿਸ਼ ਕਰਕੇ।
ਗਰਾਊਂਡ ਹਕੀਕਤ ਕੀ ਹੈ?
ਗਰਾਊਂਡ ਹਕੀਕਤ ਇਹ ਹੈ ਵੀ ਥੋੜਾ ਜਿਹਾ ਮੁਸ਼ਕਲ ਹੈ ਇਕੱਲਿਆਂ ਦੀ, ਪਰ ਵੀਲ ਪਰਫਾਰਮ ਬੈਟਰ। ਜੇ ਅਸੀਂ ਕਹੀਏ ਵੀ ਜੀ ਫਿਰ ਸਰਕਾਰ ਪੱਕੀ।
ਔਰ ਜੇ ਗੱਠਜੋੜ ਹੋ ਜਾਂਦਾ? ਸਰਕਾਰ ਪੱਕੀ। ਸੀਐਮ ਬੀਜੇਪੀ ਜਾਂ Akali Dal?
ਇਹ ਤੇ ਉੱਪਰਲਿਆਂ ਨੇ ਵੇਖਣਾ, ਜਿਹਦੇ ਬਹੁਤੇ ਜਿੱਤਣਗੇ ਉਹ ਹੀ ਬਣਾਏਗਾ। ਜੇ ਦੇਖੋ, ਇਹ ਸਾਡੇ ਹੱਥ ਵੱਸ ਨਹੀਂ, ਇਹ ਹਾਈ ਕਮਾਂਡ ਨੇ ਵੇਖਣਾ ਵੀ ਕੀ ਕਰਨਾ ਕੀ ਨਹੀਂ। ਪਰ ਪ੍ਰੈਪਰੇਸ਼ਨ ਬੀਜੇਪੀ ਦੀ ਇਸ ਲੈਵਲ, ਇਸ ਹੱਦ ਤੱਕ ਹੋ ਰਹੀ ਹੈ ਵੀ ਗਰਾਊਂਡ ਲੈਵਲ ਤੇ ਜਿੱਥੇ ਬੂਥ ਲੱਗਣੇ ਸ਼ੁਰੂ ਹੋ ਗਏ। ਤੁਸੀਂ ਮੇਰੀ ਇਹ ਗੱਲ ਸੁਣੋ, ਮੈਂ ਕਹਿੰਦਾ ਕਿਤੇ 50 ਵੋਟਾਂ ਪਈਆਂ ਇੱਕ ਪਿੰਡ 'ਚ, ਪਈਆਂ ਨਾ, ਹੁਣ 50 ਤੋਂ ਹੀ ਅੱਗੇ ਬੂਰ ਪੈਣਾ। ਆਮ ਆਦਮੀ ਨੂੰ ਤੇ ਜਾਂਦਾ ਹੀ ਕੋਈ ਨਹੀਂ ਸੀ।